ਇਹ ਫਿਲਹਾਲ ਉਹ ਕੰਮ ਕਰ ਰਿਹਾ ਜਿਹੜਾ ਹੋਰ ਕੋਈ ਕਲਾਕਾਰ ਨਹੀਂ ਕਰ ਸਕਦਾ। ਅਤੇ ਕਿਉਂ sidhu moose wala ਨੂੰ ਪੰਜਾਬੀ ਇੰਡਸਟਰੀ ਦਾ ਸਾਹਣ ਕਿਹਾ ਜਾਂਦਾ ਸੀਗਾ ਅਤੇ ਕਿਉਂ ਇਹ ਗਾਣਾ ਇੰਨਾ ਜ਼ਿਆਦਾ ਇੰਪੋਰਟੈਂਟ ਆ, ਇਹ ਇਹੋ ਜਿਹਾ ਕਿਹੜਾ ਕੰਮ ਕਰ ਰਿਹਾ ਜਿਹੜਾ ਦੂਜੇ ਨਹੀਂ ਕਰ ਪਾਏ ਤੇ ਕਿਵੇਂ ਬਾਈ ਨੇ ਫਿਰ ਤੋਂ ਇੰਡਸਟਰੀ ਹਿਲਾ ਕੇ ਰੱਖ ਦਿੱਤੀ ਹੈ। ਇਹ ਸਾਰੀਆਂ ਗੱਲਾਂ ਨੇ ਨਾ ਜਿਹੜੀਆਂ, ਇਹ ਸਾਰੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਹੜੇ ਜਿਹੜੇ ਵੀਰ ਵੀ ਸਿੱਧੂ ਮੂਸੇਵਾਲੇ ਦੇ ਫੈਨ ਨੇ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹ ਮੈਂ ਕਿਉਂ ਆਖਿਆ ਕਿ ਇਹ ਗਾਣਾ ਇੰਨਾ ਜ਼ਿਆਦਾ ਇੰਪੋਰਟੈਂਟ ਆ? ਇੰਪੋਰਟੈਂਟ ਫੀਲ ਤਾਂ ਹੋਇਆ ਕਿ ਗਾਣੇ ਤਾਂ ਹੋਰ ਵੀ ਬਥੇਰੇ ਆਉਂਦੇ ਆ, ਗਾਣੇ ਚੱਲਦੇ ਵੀ ਆ, ਗਾਣਿਆਂ ਨੂੰ ਮਿਲੀਅਨਸ ਦੇ ਵਿੱਚ ਵਿਊ ਵੀ ਆਉਂਦੇ ਆ, ਪਰ ਇੱਕ ਹੁੰਦੀ ਆ ਜਿਹੜੀ ਨੇਰੀ ਆਉਣਾ, ਨੇਰੀ ਆਉਣਾ YouTube ਦੇ ਉੱਪਰ, ਉਹ ਨੇਰੀ ਨਹੀਂ ਸੀ ਆ ਰਹੀ ਕਾਫੀ ਸਮੇਂ ਦੀ। ਤੇ ਇੱਕ ਜੋ YouTube ਆ ਨਾ, YouTube ਨੂੰ ਅਗਰ ਆਪਾਂ ਕਹੀਏ ਵੀ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਤੋਂ ਬਹੁਤ ਜ਼ਿਆਦਾ ਫਾਇਦਾ ਹੋਇਆ ਸੀਗਾ YouTube ਨੂੰ। ਸਿੱਧੂ ਮੂਸੇਵਾਲਾ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ YouTube ਬਹੁਤ ਜ਼ਿਆਦਾ ਚੱਲਣ ਲੱਗ ਗਈ ਸੀ, ਕਿਉਂਕਿ ਇੱਕ ਹਿਸਾਬ ਨਾਲ ਮੁਕਾਬਲੇ ਚੱਲ ਪਏ ਸੀਗੇ ਵੀ ਕਿਹਦੇ ਗਾਣੇ ਨੂੰ ਕਿੰਨੇ ਜ਼ਿਆਦਾ ਵਿਊ ਆਉਂਦੇ ਆ, ਕਿਹਦਾ ਗਾਣਾ 24 ਘੰਟਿਆਂ ਦੇ ਵਿੱਚ ਇੰਨੇ ਕਰਦਾ, ਕਿਹਦੇ ਤੇ ਵੱਧ ਕਮੈਂਟ ਆਉਣਗੇ। ਇਹ ਚੀਜ਼ਾਂ ਤੁਸੀਂ ਦੇਖੋ ਵੀ 2020, 21, 19 ਉਦੋਂ ਬਹੁਤ ਇਹ ਚੀਜ਼ਾਂ ਹੁੰਦੀਆਂ ਸੀ ਤੇ ਉਦੋਂ ਇੱਕਦਮ ਹੀ ਜਿਹੜਾ ਨਾ ਉਹ YouTube ਦੇ ਉੱਪਰ ਗਾਣਿਆਂ ਨੂੰ ਵਿਊ ਵੀ ਬੜੇ ਆਉਣ ਲੱਗੇ ਸੀਗੇ ਪੰਜਾਬੀ ਗਾਣਿਆਂ ਨੂੰ। ਪਰ ਸਿੱਧੂ ਦੇ ਜਾਣ ਤੋਂ ਬਾਅਦ ਇਹ ਜਿਹੜੀ ਚੀਜ਼ ਆ, ਇਹ ਤਾਂ ਤੁਸੀਂ ਗੌਰ ਕੀਤਾ ਹੋਣਾ ਕਿ ਕਾਫੀ ਜ਼ਿਆਦਾ ਠੰਡੀ ਹੋ ਗਈ ਆ। YouTube ਦੇ ਉੱਪਰ ਅੱਜ ਕੱਲ੍ਹ ਆਪਣੇ ਲੋਕ ਇੰਨੇ ਜ਼ਿਆਦਾ ਧਿਆਨ ਨਹੀਂ ਦਿੰਦੇ, ਕਿੰਨੇ ਹੀ ਗਾਣੇ ਆਉਂਦੇ ਰਹਿੰਦੇ ਆ, ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਕਿਹਦਾ ਗਾਣਾ ਆਇਆ, ਕਿੰਨੇ ਵਿਊ ਆਏ, ਚਰਚਾ ਹੀ ਨਹੀਂ ਹੁੰਦੀ। ਖਾਸ ਕਰਕੇ ਉਹ ਲੋਕ ਜਿਹੜੇ ਯੂਟਿਊਬਰ ਨੇ, ਜਿਹੜੇ ਕਿ ਰਿਐਕਸ਼ਨ ਵੀਡੀਓ ਦਿੰਦੇ ਨੇ, ਰਿਵਿਊ ਦਿੰਦੇ ਨੇ ਗਾਣਿਆਂ ਦੇ ਉੱਤੇ, ਜਦੋਂ ਸਿੱਧੂ ਮੂਸੇਵਾਲਾ ਹੁੰਦਾ ਸੀ ਨਾ, ਉਹਨਾਂ ਦਾ ਕੰਮ ਬੜਾ ਜ਼ਿਆਦਾ ਚੱਲਦਾ ਸੀ, ਬਹੁਤ ਜ਼ਿਆਦਾ ਉਹਨਾਂ ਦਾ ਕੰਮ ਚੱਲਦਾ ਸੀਗਾ। ਉਹ ਬਾਈ ਦੇ ਗਾਣਿਆਂ ਤੇ ਰਿਵਿਊ ਦਿੰਦੇ, ਉਹਨਾਂ ਦੀਆਂ ਵੀਡੀਓ ਨੂੰ ਵੀ ਲੱਖਾਂ ਦੀ ਗਿਣਤੀ 'ਚ ਵਿਊ ਆਉਂਦੇ ਸੀ। ਹੁਣ ਉਹਦੇ ਜਾਣ ਤੋਂ ਬਾਅਦ ਉਹਨਾਂ ਦਾ ਕੰਮ ਵੀ ਬਿਲਕੁਲ ਠੰਡਾ ਪੈ ਗਿਆ ਸੀ। ਤੁਸੀਂ ਦੇਖੋ ਕਿ ਇਸ ਗਾਣੇ ਨਾਲ ਫਿਰ ਤੋਂ ਉਹਨਾਂ ਦੇ ਚੈਨਲ ਆ ਜਿਹੜੇ ਉਹ ਰੀਚ ਵਿੱਚ ਆ ਗਏ ਆ। ਉਹ ਹੋਰ ਵੀ ਕਈ ਕਲਾਕਾਰਾਂ ਦੇ ਗਾਣਿਆਂ ਨੂੰ ਰਿਵਿਊ ਦਿੰਦੇ ਆ ਜਿਹੜੇ ਯੂਟਿਊਬਰ ਨੇ, ਪਰ ਤੁਸੀਂ ਫਿਰ ਤੋਂ ਦੇਖੋ ਵੀ ਕਿਸੇ ਵੀ ਕਲਾਕਾਰ ਦੇ ਗਾਣੇ ਦੀ ਵੀਡੀਓ ਨੂੰ ਓਨੇ ਵਿਊ ਨਹੀਂ ਆ। ਉਹ ਚਾਹੇ ਕਿਸੇ ਵੀ ਵੱਡੇ ਤੋਂ ਵੱਡੇ ਕਲਾਕਾਰ ਨੂੰ ਰਿਵਿਊ ਦਿੰਦੇ ਰਹਿਣ, ਪਰ ਓਨੇ ਵਿਊ ਨਹੀਂ ਆਉਂਦੇ ਜਿੰਨੇ ਕਿ ਉਹਨਾਂ ਦੀ ਵੀਡੀਓ ਤੇ ਸਿੱਧੂ ਨੂੰ ਰਿਵਿਊ ਦੇਣ ਵਾਲੇ ਆਉਂਦੇ ਸੀ। ਤੇ ਉਹ ਚੀਜ਼ ਹੁਣ Barota ਨੇ ਫਿਰ ਤੋਂ ਵਾਪਸ ਲੈ ਆਂਦੀ ਆ। ਹੁਣ ਤੁਸੀਂ ਉਹਨਾਂ ਸਾਰੇ ਰਿਵਿਊਰਾਂ ਦੇ ਚੈਨਲਾਂ ਤੇ ਜਾ ਕੇ ਦੇਖੋ, ਉਹ ਚੈਨਲ ਪਹਿਲਾਂ ਤਾਂ ਗਾਇਬ ਹੀ ਹੋ ਗਏ ਸੀ, ਆਪਣੀ ਫੀਡ ਵਿੱਚ ਆਉਣੋਂ ਹੀ ਹਟ ਗਏ ਸੀ, ਪਤਾ ਹੀ ਨਹੀਂ ਸੀ ਲੋਕਾਂ ਨੂੰ ਵੀ ਇਹ ਲੋਕ ਹੁੰਦੇ ਸੀ, ਆਪਾਂ ਉਹਨਾਂ ਨੂੰ ਦੇਖਦੇ ਵੀ ਹੁੰਦੇ ਸੀਗੇ। ਸਾਲ 20-21 ਵੇਲੇ ਉਹ ਚੈਨਲ ਬੜੇ ਚੱਲਦੇ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਉਹ ਚੈਨਲ ਚੱਲ ਪਏ ਆ ਤੇ ਆਪਣੀ ਫੀਡ ਵਿੱਚ ਵੀ ਆਉਣ ਲੱਗ ਗਏ ਆ। ਸੋ ਇਸੇ ਲਈ ਮੈਂ ਕਹਿ ਰਿਹਾ ਕਿ YouTube ਨੂੰ ਤੇ ਖਾਸ ਕਰਕੇ ਯੂਟਿਊਬਰਾਂ ਨੂੰ ਸਿੱਧੂ ਦੇ ਗਾਣੇ ਨਾਲ ਬੜਾ ਫਾਇਦਾ ਹੁੰਦਾ। ਤੇ ਪਰ ਇੱਕ ਗੱਲ ਹੋਰ ਹੈ ਕਿ ਸਿੱਧੂ ਦੇ ਵੀ ਗਾਣੇ ਤਾਂ ਆਉਂਦੇ ਰਹਿੰਦੇ ਆ, ਪਰ ਇਹ ਗਾਣਾ ਨਾ ਉਸ ਤਰ੍ਹਾਂ ਦਾ ਗਾਣਾ ਜਿਹੜਾ ਸਿੱਧੂ ਦੇ ਜਿਉਂਦੇ ਹੋਣ ਤੇ ਆਉਂਦਾ ਸੀ, ਕੁਝ ਵੱਖਰੇ ਗਾਣੇ ਹੁੰਦੇ ਆ, ਕੁਝ ਸਪੈਸ਼ਲ ਗਾਣੇ ਹੁੰਦੇ ਆ ਜਿਹੜੇ ਕਿ ਬਹੁਤ ਜ਼ਿਆਦਾ ਚੱਲਦੇ ਆ, ਜਿਵੇਂ ਉਹਦਾ ਬੰਬੀਹਾ ਬੋਲੇ ਗਾਣਾ ਸੀ ਜਾਂ ਫਿਰ ਜਿਵੇਂ ਬਾਈ ਬਾਈ ਗਾਣਾ ਸੀ। ਉਸ ਤੋਂ ਇਲਾਵਾ ਜੋ ਮੂਸ ਟੇਪ ਦੇ ਗਾਣੇ ਸੀਗੇ, ਉਸੇ ਤਰ੍ਹਾਂ ਦਾ ਇਹ ਕੁਝ Song ਆ। ਉਹਨਾਂ ਵੇਲੇ ਵੀ ਉਹ ਚੈਨਲ ਆ ਜਿਹੜੇ ਇੰਨੇ ਜ਼ਿਆਦਾ ਚੱਲਦੇ ਸੀ, ਰਿਵਿਊ ਵੀਡੀਓ ਬੜੀਆਂ ਚੱਲਦੀਆਂ ਸੀ। ਤੇ ਉਹ ਜਿਹੜਾ ਮੈਂ ਮੁਕਾਬਲੇ ਦੀ ਗੱਲ ਕੀਤੀ ਹੈ ਕਿ ਉਦੋਂ ਮੁਕਾਬਲੇ ਚੱਲਦੇ ਹੁੰਦੇ ਸੀ, ਹੁਣ ਉਹ ਮੁਕਾਬਲੇ ਕਿਤੇ ਦੀਂਹਦੇ ਨਹੀਂ ਸੀ, ਪਰ ਇਸ ਗਾਣੇ ਵੇਲੇ ਫਿਰ ਤੋਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਮੁਕਾਬਲੇ ਚੱਲੇ ਆ ਤੇ ਬਾਕੀਆਂ ਨੂੰ ਵੀ ਚੈਲੰਜ ਕੀਤਾ ਜਾ ਰਿਹਾ। ਤੇ ਇੱਕੋ ਜਿਹੜੀ ਕਮੈਂਟਾਂ ਵਾਲੀ ਚੀਜ਼ ਆ ਉਹ ਬੜੀ ਇੰਪੋਰਟੈਂਟ ਆ ਕਿ ਇਹ ਚੀਜ਼ ਵੀ YouTube ਲਈ ਬੜੀ ਉਦੋਂ ਵੱਡੀ ਹੁੰਦੀ ਸੀ ਨਾ। YouTube ਚੱਲਦਾ ਹੀ ਇਸ ਕਰਕੇ ਸੀਗਾ ਵੀ ਲੋਕ ਕਮੈਂਟ ਕਰਦੇ ਸੀ, ਜਾ ਕੇ ਲਾਈਕ ਕਰਦੇ ਹੁੰਦੇ ਸੀ, ਕਿਹੜੇ ਤੇ ਵੱਧ ਕਮੈਂਟ ਆ, ਵੱਧ ਲਾਈਕ ਆ, ਇੰਨੇ ਘੰਟਿਆਂ ਵਿੱਚ ਇੰਨੇ ਵਿਊ ਆ। ਉਹ ਚੀਜ਼ ਹੁਣ ਜਦੋਂ ਇਹਨਾਂ ਨੇ ਚੈਲੰਜ ਕੀਤਾ ਨਾ ਕਿ 20 ਮਿਲੀਅਨ ਕਮੈਂਟ ਹੋਣਗੇ ਇਸ ਵੀਡੀਓ ਤੇ, ਕਰੋ ਕਮੈਂਟ 20 ਮਿਲੀਅਨ ਕਮੈਂਟ, ਤਾਂ ਤੁਸੀਂ ਦੇਖੋ ਵੀ 20 ਮਿਲੀਅਨ ਕਮੈਂਟ ਦਾ ਮਤਲਬ ਇਹ ਵੀ ਹੈ ਵੀ 20 ਮਿਲੀਅਨ ਵਿਊ ਵੀ ਆਉਣਗੇ। ਉਹ ਚੀਜ਼ ਦਾ ਇਫੈਕਟ ਬਹੁਤ ਜ਼ਿਆਦਾ ਪਊਗਾ। ਤੇ ਲੋਕ ਵੈਸੇ ਵੀ ਹੁਣ YouTube ਨੂੰ ਘੱਟ ਦੇਖਦੇ ਸੀ, Instagram ਵੱਲ ਜ਼ਿਆਦਾ ਸੀ, ਬਟ ਇਸ ਗਾਣੇ ਤੋਂ ਬਾਅਦ ਦੇ ਵਿੱਚ ਹੁਣ ਲੋਕ ਫਿਰ ਤੋਂ YouTube ਤੇ ਹੀ ਲੱਗੇ ਹੋਏ ਆ। ਤੇ ਸਿੱਧੂ ਨੇ ਆਪਣੇ ਇੱਕ ਗਾਣੇ ਦੇ ਵਿੱਚ ਵੀ ਆਖਿਆ ਸੀਗਾ, these days ਗਾਣੇ 'ਚ, ਕਿ ਮੇਰੇ ਸਿਰੋਂ ਚੱਲੇ YouTube ਅੱਜ ਕੱਲ੍ਹ। ਉਦੋਂ ਦਾ ਬਾਈ ਉਹ ਸੱਚ ਹੁੰਦਾ ਸੀ, ਸਿੱਧੂ ਦੇ ਨਾਂ ਤੇ ਹੀ YouTube Punjab ਦੇ ਵਿੱਚ ਜ਼ਿਆਦਾਤਰ ਚੱਲਦੀ ਸੀ ਤੇ ਇਸ ਗਾਣੇ ਨੇ ਉਹ ਫਿਰ ਤੋਂ ਕਰ ਦਿੱਤਾ। ਦੂਜੀ ਗੱਲ ਇਹ ਹੈ ਕਿ ਹੁਣ ਆਪਣਾ ਨਾ ਇੰਟਰਸਟ ਜਿਹਾ ਵੀ ਇੱਕ ਹਿਸਾਬ ਨਾਲ ਖਤਮ ਜਿਹਾ ਨਹੀਂ ਹੋ ਗਿਆ ਹੁੰਦਾ ਵੀ ਯਾਰ ਕਿਹਦੇ ਗਾਣੇ ਨੂੰ ਕਿੰਨੇ ਵਿਊ ਆ, ਕੌਣ ਚੱਲ ਰਿਹਾ ਅੱਜ ਕੱਲ੍ਹ, ਕਿਹਦੇ ਗਾਣੇ ਆ ਰਹੇ। ਗਾਣੇ ਤਾਂ ਬਥੇਰੇ ਆਈ ਜਾਂਦੇ ਆ, ਚੱਲਦੇ ਵੀ ਆ, ਪਰ ਉਹ ਚੀਜ਼ ਨਜ਼ਰ ਨਹੀਂ ਸੀ ਆਉਂਦੀ ਜੋ ਇੱਕ ਮਿਊਜ਼ਿਕ ਹੁੰਦਾ, ਪੰਜਾਬੀ ਮਿਊਜ਼ਿਕ ਵਾਲਾ, ਪੰਜਾਬੀ ਵਾਲਾ ਗਾਣਾ ਜਿਹਦੇ ਵਿੱਚ ਕਲਾਕਾਰ ਗਾ ਰਿਹਾ ਹੋਵੇ। ਮੈਨੂੰ ਵੈਸੇ ਵੀ ਜੋ ਅੱਜ ਕੱਲ੍ਹ ਤਿੰਨ ਚਾਰ ਨਵੇਂ ਜਿਹੇ ਕਲਾਕਾਰ ਚੱਲਦੇ ਆ, ਇਹਨਾਂ ਦੇ ਗਾਣੇ ਕੁਝ ਜ਼ਿਆਦਾ ਪਸੰਦ ਨਹੀਂ ਆਉਂਦੇ, ਕਿਉਂਕਿ ਉਹ ਲੋਕ ਗਾਉਂਦੇ ਨਹੀਂ ਆ, ਉਹ ਬਸ ਗੱਲਾਂ ਕਰਦੇ ਆ। ਗਾਇਕੀ ਤਾਂ ਬਸ ਮੈਂ ਕਹੂੰਗਾ ਵੀ ਤਿੰਨ ਚਾਰ ਲੋਕਾਂ ਕੋਲ ਹੀ ਰਹਿ ਗਈ ਆ, ਜਿਨ੍ਹਾਂ ਦੇ ਵਿੱਚੋਂ ਦਿਲਜੀਤ ਇੱਕ ਆ ਵੀ ਜਿਹਦੇ ਗਾਣੇ ਘੱਟੋ ਘੱਟ ਇਹ ਤਾਂ ਕਹਿ ਸਕਦੇ ਆ ਵੀ ਉਹ ਗਾਉਂਦਾ। karan aujla ਦੇ ਵੀ ਗਾਣੇ ਹੁੰਦੇ ਆ ਜਿਹਦੇ ਵਿੱਚ ਉਹ ਗਾਉਂਦਾ, ਪਰ ਜਿਵੇਂ ਕਹਿੰਦੇ ਨੇ ਹਨੇਰੀ ਆ ਜਾਣੀ, ਇਹਨਾਂ ਸਾਰਿਆਂ ਦੇ ਗਾਣੇ ਚੱਲਦੇ ਆ, ਮਿਲੀਅਨਸ ਦੇ ਵਿੱਚ ਵਿਊ ਆਉਂਦੇ, 100-100 ਮਿਲੀਅਨ ਜਾਂਦੇ ਆ, ਬਟ ਇੱਕਦਮ ਨਹੀਂ ਜਾਂਦੇ ਕਿ ਪਹਿਲੇ 2 ਦਿਨਾਂ ਦੇ ਵਿੱਚ ਹੀ 30-32 ਮਿਲੀਅਨ ਹੋ ਗਏ ਹੋਣ। ਉਹ ਚੀਜ਼, ਉਹ ਬੂਸਟ ਮਿਲਣਾ, ਤੋਂ ਇਹ ਗਾਣੇ ਨਾਲ, Barota ਗਾਣੇ ਨਾਲ ਪੰਜਾਬੀ ਇੰਡਸਟਰੀ ਨੂੰ ਇੱਕਦਮ ਨਵਾਂ ਬੂਸਟ ਮਿਲਿਆ, ਜਿਵੇਂ ਵਾਪਸ ਜਾਨ ਆ ਗਈ ਹੋਵੇ ਮਿਊਜ਼ਿਕ ਇੰਡਸਟਰੀ ਦੇ ਵਿੱਚ। ਤੇ ਹੁਣ ਇਹਦੇ ਮੁਕਾਬਲੇ ਦੇ ਵਿੱਚ ਹੋਰ ਕਲਾਕਾਰ ਵੀ ਗਾਣੇ ਗਾਉਣਗੇ, ਇਹਦਾ ਵੀ ਇੰਡਸਟਰੀ ਨੂੰ ਹੀ ਫਾਇਦਾ। ਜਦੋਂ ਇਹ ਗਾਣਾ ਇੰਨਾ ਚੱਲਿਆ, ਲੋਕ ਕਹਿਣਗੇ, ਜੋ ਕੰਪੀਟੀਟਰ ਨੇ ਉਹ ਕਹਿਣਗੇ ਸਾਡਾ ਵੀ ਇੰਨਾ ਚੱਲੇ, ਤਾਂ ਇਹਦਾ ਜਿਹੜਾ ਫਾਇਦਾ ਉਹ ਇੰਡਸਟਰੀ ਨੂੰ ਹੁੰਦਾ। ਸਿੱਧੂ ਵੇਲੇ ਇਹ ਫਾਇਦਾ ਇੰਡਸਟਰੀ ਨੂੰ ਹੋ ਰਿਹਾ ਸੀ। ਸੋ ਇਹੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਕਿਉਂ ਇੰਨਾ ਜ਼ਿਆਦਾ ਇੰਪੋਰਟੈਂਟ ਹੈ ਸਿੱਧੂ ਦਾ ਗਾਣਾ Barota ਤੇ ਕਿਵੇਂ ਇਹਨੇ ਤਹਿਲਕਾ ਮਚਾਇਆ, ਕਿਵੇਂ ਫਿਰ ਤੋਂ ਇੱਕਦਮ ਹਾਈਪ ਜੀ ਕ੍ਰੀਏਟ ਹੋ ਗਈ ਹੈ ਗਾਣਿਆਂ ਦੇ ਲਈ ਵੀ ਹੁਣ ਕਿਹਦਾ ਗਾਣਾ ਆਊਗਾ, ਕਿਹੜਾ ਗਾਣਾ ਆਊਗਾ। ਸੋ ਤੁਸੀਂ ਵੀ ਮੈਨੂੰ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਕੀ ਲੱਗਦਾ, ਅਤੇ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
sidhu moose wala ਬਾਈ ਦਾ Barota ਗਾਣਾ ਇਹ ਫਿਲਹਾਲ ਉਹ ਕੰਮ ਕਰ ਰਿਹਾ ਜਿਹੜਾ ਹੋਰ ਕੋਈ ਕਲਾਕਾਰ ਨਹੀਂ ਕਰ ਸਕਦਾ। ਅਤੇ ਕਿਉਂ sidhu moose wala ਨੂੰ ਪੰਜਾਬੀ ਇੰਡਸਟਰੀ ਦਾ ਸਾਹਣ ਕਿਹਾ ਜਾਂਦਾ ਸੀਗਾ ਅਤੇ ਕਿਉਂ ਇਹ ਗਾਣਾ ਇੰਨਾ ਜ਼ਿਆਦਾ ਇੰਪੋਰਟੈਂਟ ਆ, ਇਹ ਇਹੋ ਜਿਹਾ ਕਿਹੜਾ ਕੰਮ ਕਰ ਰਿਹਾ ਜਿਹੜਾ ਦੂਜੇ ਨਹੀਂ ਕਰ ਪਾਏ ਤੇ ਕਿਵੇਂ ਬਾਈ ਨੇ ਫਿਰ ਤੋਂ ਇੰਡਸਟਰੀ ਹਿਲਾ ਕੇ ਰੱਖ ਦਿੱਤੀ ਹੈ। ਇਹ ਸਾਰੀਆਂ ਗੱਲਾਂ ਨੇ ਨਾ ਜਿਹੜੀਆਂ, ਇਹ ਸਾਰੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਹੜੇ ਜਿਹੜੇ ਵੀਰ ਵੀ ਸਿੱਧੂ ਮੂਸੇਵਾਲੇ ਦੇ ਫੈਨ ਨੇ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹ ਮੈਂ ਕਿਉਂ ਆਖਿਆ ਕਿ ਇਹ ਗਾਣਾ ਇੰਨਾ ਜ਼ਿਆਦਾ ਇੰਪੋਰਟੈਂਟ ਆ? ਇੰਪੋਰਟੈਂਟ ਫੀਲ ਤਾਂ ਹੋਇਆ ਕਿ ਗਾਣੇ ਤਾਂ ਹੋਰ ਵੀ ਬਥੇਰੇ ਆਉਂਦੇ ਆ, ਗਾਣੇ ਚੱਲਦੇ ਵੀ ਆ, ਗਾਣਿਆਂ ਨੂੰ ਮਿਲੀਅਨਸ ਦੇ ਵਿੱਚ ਵਿਊ ਵੀ ਆਉਂਦੇ ਆ, ਪਰ ਇੱਕ ਹੁੰਦੀ ਆ ਜਿਹੜੀ ਨੇਰੀ ਆਉਣਾ, ਨੇਰੀ ਆਉਣਾ YouTube ਦੇ ਉੱਪਰ, ਉਹ ਨੇਰੀ ਨਹੀਂ ਸੀ ਆ ਰਹੀ ਕਾਫੀ ਸਮੇਂ ਦੀ। ਤੇ ਇੱਕ ਜੋ YouTube ਆ ਨਾ, YouTube ਨੂੰ ਅਗਰ ਆਪਾਂ ਕਹੀਏ ਵੀ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਤੋਂ ਬਹੁਤ ਜ਼ਿਆਦਾ ਫਾਇਦਾ ਹੋਇਆ ਸੀਗਾ YouTube ਨੂੰ। ਸਿੱਧੂ ਮੂਸੇਵਾਲਾ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ YouTube ਬਹੁਤ ਜ਼ਿਆਦਾ ਚੱਲਣ ਲੱਗ ਗਈ ਸੀ, ਕਿਉਂਕਿ ਇੱਕ ਹਿਸਾਬ ਨਾਲ ਮੁਕਾਬਲੇ ਚੱਲ ਪਏ ਸੀਗੇ ਵੀ ਕਿਹਦੇ ਗਾਣੇ ਨੂੰ ਕਿੰਨੇ ਜ਼ਿਆਦਾ ਵਿਊ ਆਉਂਦੇ ਆ, ਕਿਹਦਾ ਗਾਣਾ 24 ਘੰਟਿਆਂ ਦੇ ਵਿੱਚ ਇੰਨੇ ਕਰਦਾ, ਕਿਹਦੇ ਤੇ ਵੱਧ ਕਮੈਂਟ ਆਉਣਗੇ। ਇਹ ਚੀਜ਼ਾਂ ਤੁਸੀਂ ਦੇਖੋ ਵੀ 2020, 21, 19 ਉਦੋਂ ਬਹੁਤ ਇਹ ਚੀਜ਼ਾਂ ਹੁੰਦੀਆਂ ਸੀ। ਤੇ ਉਦੋਂ ਇੱਕਦਮ ਹੀ ਜਿਹੜਾ ਨਾ ਉਹ YouTube ਦੇ ਉੱਪਰ ਗਾਣਿਆਂ ਨੂੰ ਵਿਊ ਵੀ ਬੜੇ ਆਉਣ ਲੱਗੇ ਸੀਗੇ ਪੰਜਾਬੀ ਗਾਣਿਆਂ ਨੂੰ। ਪਰ ਸਿੱਧੂ ਦੇ ਜਾਣ ਤੋਂ ਬਾਅਦ ਇਹ ਜਿਹੜੀ ਚੀਜ਼ ਆ, ਇਹ ਤਾਂ ਤੁਸੀਂ ਗੌਰ ਕੀਤਾ ਹੋਣਾ ਕਿ ਕਾਫੀ ਜ਼ਿਆਦਾ ਠੰਡੀ ਹੋ ਗਈ ਆ। YouTube ਦੇ ਉੱਪਰ ਅੱਜ ਕੱਲ੍ਹ ਆਪਣੇ ਲੋਕ ਇੰਨੇ ਜ਼ਿਆਦਾ ਧਿਆਨ ਨਹੀਂ ਦਿੰਦੇ, ਕਿੰਨੇ ਹੀ ਗਾਣੇ ਆਉਂਦੇ ਰਹਿੰਦੇ ਆ, ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਕਿਹਦਾ ਗਾਣਾ ਆਇਆ, ਕਿੰਨੇ ਵਿਊ ਆਏ, ਚਰਚਾ ਹੀ ਨਹੀਂ ਹੁੰਦੀ। ਖਾਸ ਕਰਕੇ ਉਹ ਲੋਕ ਜਿਹੜੇ ਯੂਟਿਊਬਰ ਨੇ, ਜਿਹੜੇ ਕਿ ਰਿਐਕਸ਼ਨ ਵੀਡੀਓ ਦਿੰਦੇ ਨੇ, ਰਿਵਿਊ ਦਿੰਦੇ ਨੇ ਗਾਣਿਆਂ ਦੇ ਉੱਤੇ। ਜਦੋਂ ਸਿੱਧੂ ਮੂਸੇਵਾਲਾ ਹੁੰਦਾ ਸੀ ਨਾ, ਉਹਨਾਂ ਦਾ ਕੰਮ ਬੜਾ ਜ਼ਿਆਦਾ ਚੱਲਦਾ ਸੀ, ਬਹੁਤ ਜ਼ਿਆਦਾ ਉਹਨਾਂ ਦਾ ਕੰਮ ਚੱਲਦਾ ਸੀਗਾ। ਉਹ ਬਾਈ ਦੇ ਗਾਣਿਆਂ ਤੇ ਰਿਵਿਊ ਦਿੰਦੇ, ਉਹਨਾਂ ਦੀਆਂ ਵੀਡੀਓ ਨੂੰ ਵੀ ਲੱਖਾਂ ਦੀ ਗਿਣਤੀ 'ਚ ਵਿਊ ਆਉਂਦੇ ਸੀ। ਹੁਣ ਉਹਦੇ ਜਾਣ ਤੋਂ ਬਾਅਦ ਉਹਨਾਂ ਦਾ ਕੰਮ ਵੀ ਬਿਲਕੁਲ ਠੰਡਾ ਪੈ ਗਿਆ ਸੀ। ਤੁਸੀਂ ਦੇਖੋ ਕਿ ਇਸ ਗਾਣੇ ਨਾਲ ਫਿਰ ਤੋਂ ਉਹਨਾਂ ਦੇ ਚੈਨਲ ਆ ਜਿਹੜੇ ਉਹ ਰੀਚ ਵਿੱਚ ਆ ਗਏ ਆ। ਉਹ ਹੋਰ ਵੀ ਕਈ ਕਲਾਕਾਰਾਂ ਦੇ ਗਾਣਿਆਂ ਨੂੰ ਰਿਵਿਊ ਦਿੰਦੇ ਆ ਜਿਹੜੇ ਯੂਟਿਊਬਰ ਨੇ, ਪਰ ਤੁਸੀਂ ਫਿਰ ਤੋਂ ਦੇਖੋ ਵੀ ਕਿਸੇ ਵੀ ਕਲਾਕਾਰ ਦੇ ਗਾਣੇ ਦੀ ਵੀਡੀਓ ਨੂੰ ਓਨੇ ਵਿਊ ਨਹੀਂ ਆ। ਉਹ ਚਾਹੇ ਕਿਸੇ ਵੀ ਵੱਡੇ ਤੋਂ ਵੱਡੇ ਕਲਾਕਾਰ ਨੂੰ ਰਿਵਿਊ ਦਿੰਦੇ ਰਹਿਣ, ਪਰ ਓਨੇ ਵਿਊ ਨਹੀਂ ਆਉਂਦੇ ਜਿੰਨੇ ਕਿ ਉਹਨਾਂ ਦੀ ਵੀਡੀਓ ਤੇ ਸਿੱਧੂ ਨੂੰ ਰਿਵਿਊ ਦੇਣ ਵਾਲੇ ਆਉਂਦੇ ਸੀ। ਤੇ ਉਹ ਚੀਜ਼ ਹੁਣ Barota ਨੇ ਫਿਰ ਤੋਂ ਵਾਪਸ ਲੈ ਆਂਦੀ ਆ। ਹੁਣ ਤੁਸੀਂ ਉਹਨਾਂ ਸਾਰੇ ਰਿਵਿਊਰਾਂ ਦੇ ਚੈਨਲਾਂ ਤੇ ਜਾ ਕੇ ਦੇਖੋ, ਉਹ ਚੈਨਲ ਪਹਿਲਾਂ ਤਾਂ ਗਾਇਬ ਹੀ ਹੋ ਗਏ ਸੀ, ਆਪਣੀ ਫੀਡ ਵਿੱਚ ਆਉਣੋਂ ਹੀ ਹਟ ਗਏ ਸੀ। ਪਤਾ ਹੀ ਨਹੀਂ ਸੀ ਲੋਕਾਂ ਨੂੰ ਵੀ ਇਹ ਲੋਕ ਹੁੰਦੇ ਸੀ, ਆਪਾਂ ਉਹਨਾਂ ਨੂੰ ਦੇਖਦੇ ਵੀ ਹੁੰਦੇ ਸੀਗੇ। ਸਾਲ 20-21 ਵੇਲੇ ਉਹ ਚੈਨਲ ਬੜੇ ਚੱਲਦੇ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਉਹ ਚੈਨਲ ਚੱਲ ਪਏ ਆ ਤੇ ਆਪਣੀ ਫੀਡ ਵਿੱਚ ਵੀ ਆਉਣ ਲੱਗ ਗਏ ਆ। ਸੋ ਇਸੇ ਲਈ ਮੈਂ ਕਹਿ ਰਿਹਾ ਕਿ YouTube ਨੂੰ ਤੇ ਖਾਸ ਕਰਕੇ ਯੂਟਿਊਬਰਾਂ ਨੂੰ ਸਿੱਧੂ ਦੇ ਗਾਣੇ ਨਾਲ ਬੜਾ ਫਾਇਦਾ ਹੁੰਦਾ। ਤੇ ਪਰ ਇੱਕ ਗੱਲ ਹੋਰ ਹੈ ਕਿ ਸਿੱਧੂ ਦੇ ਵੀ ਗਾਣੇ ਤਾਂ ਆਉਂਦੇ ਰਹਿੰਦੇ ਆ, ਪਰ ਇਹ ਗਾਣਾ ਨਾ ਉਸ ਤਰ੍ਹਾਂ ਦਾ ਗਾਣਾ ਜਿਹੜਾ ਸਿੱਧੂ ਦੇ ਜਿਉਂਦੇ ਹੋਣ ਤੇ ਆਉਂਦਾ ਸੀ, ਕੁਝ ਵੱਖਰੇ ਗਾਣੇ ਹੁੰਦੇ ਆ, ਕੁਝ ਸਪੈਸ਼ਲ ਗਾਣੇ ਹੁੰਦੇ ਆ ਜਿਹੜੇ ਕਿ ਬਹੁਤ ਜ਼ਿਆਦਾ ਚੱਲਦੇ ਆ, ਜਿਵੇਂ ਉਹਦਾ ਬੰਬੀਹਾ ਬੋਲੇ ਗਾਣਾ ਸੀ ਜਾਂ ਫਿਰ ਜਿਵੇਂ ਬਾਈ ਬਾਈ ਗਾਣਾ ਸੀ। ਉਸ ਤੋਂ ਇਲਾਵਾ ਜੋ ਮੂਸ ਟੇਪ ਦੇ ਗਾਣੇ ਸੀਗੇ, ਉਸੇ ਤਰ੍ਹਾਂ ਦਾ ਇਹ ਕੁਝ Song ਆ। ਉਹਨਾਂ ਵੇਲੇ ਵੀ ਉਹ ਚੈਨਲ ਆ ਜਿਹੜੇ ਇੰਨੇ ਜ਼ਿਆਦਾ ਚੱਲਦੇ ਸੀ, ਰਿਵਿਊ ਵੀਡੀਓ ਬੜੀਆਂ ਚੱਲਦੀਆਂ ਸੀ। ਤੇ ਉਹ ਜਿਹੜਾ ਮੈਂ ਮੁਕਾਬਲੇ ਦੀ ਗੱਲ ਕੀਤੀ ਹੈ ਕਿ ਉਦੋਂ ਮੁਕਾਬਲੇ ਚੱਲਦੇ ਹੁੰਦੇ ਸੀ, ਹੁਣ ਉਹ ਮੁਕਾਬਲੇ ਕਿਤੇ ਦੀਂਹਦੇ ਨਹੀਂ ਸੀ, ਪਰ ਇਸ ਗਾਣੇ ਵੇਲੇ ਫਿਰ ਤੋਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਮੁਕਾਬਲੇ ਚੱਲੇ ਆ ਤੇ ਬਾਕੀਆਂ ਨੂੰ ਵੀ ਚੈਲੰਜ ਕੀਤਾ ਜਾ ਰਿਹਾ। ਤੇ ਇੱਕੋ ਜਿਹੜੀ ਕਮੈਂਟਾਂ ਵਾਲੀ ਚੀਜ਼ ਆ ਉਹ ਬੜੀ ਇੰਪੋਰਟੈਂਟ ਆ ਕਿ ਇਹ ਚੀਜ਼ ਵੀ YouTube ਲਈ ਬੜੀ ਉਦੋਂ ਵੱਡੀ ਹੁੰਦੀ ਸੀ ਨਾ। YouTube ਚੱਲਦਾ ਹੀ ਇਸ ਕਰਕੇ ਸੀਗਾ ਵੀ ਲੋਕ ਕਮੈਂਟ ਕਰਦੇ ਸੀ, ਜਾ ਕੇ ਲਾਈਕ ਕਰਦੇ ਹੁੰਦੇ ਸੀ, ਕਿਹੜੇ ਤੇ ਵੱਧ ਕਮੈਂਟ ਆ, ਵੱਧ ਲਾਈਕ ਆ, ਇੰਨੇ ਘੰਟਿਆਂ ਵਿੱਚ ਇੰਨੇ ਵਿਊ ਆ। ਉਹ ਚੀਜ਼ ਹੁਣ ਜਦੋਂ ਇਹਨਾਂ ਨੇ ਚੈਲੰਜ ਕੀਤਾ ਨਾ ਕਿ 20 ਮਿਲੀਅਨ ਕਮੈਂਟ ਹੋਣਗੇ ਇਸ ਵੀਡੀਓ ਤੇ, ਕਰੋ ਕਮੈਂਟ 20 ਮਿਲੀਅਨ ਕਮੈਂਟ, ਤਾਂ ਤੁਸੀਂ ਦੇਖੋ ਵੀ 20 ਮਿਲੀਅਨ ਕਮੈਂਟ ਦਾ ਮਤਲਬ ਇਹ ਵੀ ਹੈ ਵੀ 20 ਮਿਲੀਅਨ ਵਿਊ ਵੀ ਆਉਣਗੇ। ਉਹ ਚੀਜ਼ ਦਾ ਇਫੈਕਟ ਬਹੁਤ ਜ਼ਿਆਦਾ ਪਊਗਾ। ਤੇ ਲੋਕ ਵੈਸੇ ਵੀ ਹੁਣ YouTube ਨੂੰ ਘੱਟ ਦੇਖਦੇ ਸੀ, Instagram ਵੱਲ ਜ਼ਿਆਦਾ ਸੀ, ਬਟ ਇਸ ਗਾਣੇ ਤੋਂ ਬਾਅਦ ਦੇ ਵਿੱਚ ਹੁਣ ਲੋਕ ਫਿਰ ਤੋਂ YouTube ਤੇ ਹੀ ਲੱਗੇ ਹੋਏ ਆ। ਤੇ ਸਿੱਧੂ ਨੇ ਆਪਣੇ ਇੱਕ ਗਾਣੇ ਦੇ ਵਿੱਚ ਵੀ ਆਖਿਆ ਸੀਗਾ, these days ਗਾਣੇ 'ਚ, ਕਿ ਮੇਰੇ ਸਿਰੋਂ ਚੱਲੇ YouTube ਅੱਜ ਕੱਲ੍ਹ। ਉਦੋਂ ਤਾਂ ਬਾਈ ਉਹ ਸੱਚ ਹੁੰਦਾ ਸੀ, ਸਿੱਧੂ ਦੇ ਨਾਂ ਤੇ ਹੀ YouTube Punjab ਦੇ ਵਿੱਚ ਜ਼ਿਆਦਾਤਰ ਚੱਲਦੀ ਸੀ ਤੇ ਇਸ ਗਾਣੇ ਨੇ ਉਹ ਫਿਰ ਤੋਂ ਕਰ ਦਿੱਤਾ। ਦੂਜੀ ਗੱਲ ਇਹ ਹੈ ਕਿ ਹੁਣ ਆਪਣਾ ਨਾ ਇੰਟਰਸਟ ਜਿਹਾ ਵੀ ਇੱਕ ਹਿਸਾਬ ਨਾਲ ਖਤਮ ਜਿਹਾ ਨਹੀਂ ਹੋ ਗਿਆ ਹੁੰਦਾ ਵੀ ਯਾਰ ਕਿਹਦੇ ਗਾਣੇ ਨੂੰ ਕਿੰਨੇ ਵਿਊ ਆ, ਕੌਣ ਚੱਲ ਰਿਹਾ ਅੱਜ ਕੱਲ੍ਹ, ਕਿਹਦੇ ਗਾਣੇ ਆ ਰਹੇ। ਗਾਣੇ ਤਾਂ ਬਥੇਰੇ ਆਈ ਜਾਂਦੇ ਆ, ਚੱਲਦੇ ਵੀ ਆ, ਪਰ ਉਹ ਚੀਜ਼ ਨਜ਼ਰ ਨਹੀਂ ਸੀ ਆਉਂਦੀ ਜੋ ਇੱਕ ਮਿਊਜ਼ਿਕ ਹੁੰਦਾ, ਪੰਜਾਬੀ ਮਿਊਜ਼ਿਕ ਵਾਲਾ, ਪੰਜਾਬੀ ਵਾਲਾ ਗਾਣਾ ਜਿਹਦੇ ਵਿੱਚ ਕਲਾਕਾਰ ਗਾ ਰਿਹਾ ਹੋਵੇ। ਮੈਨੂੰ ਵੈਸੇ ਵੀ ਜੋ ਅੱਜ ਕੱਲ੍ਹ ਤਿੰਨ ਚਾਰ ਨਵੇਂ ਜਿਹੇ ਕਲਾਕਾਰ ਚੱਲ ਰਹੇ ਆ, ਇਹਨਾਂ ਦੇ ਗਾਣੇ ਕੁਝ ਜ਼ਿਆਦਾ ਪਸੰਦ ਨਹੀਂ ਆਉਂਦੇ, ਕਿਉਂਕਿ ਉਹ ਲੋਕ ਗਾਉਂਦੇ ਨਹੀਂ ਆ, ਉਹ ਬਸ ਗੱਲਾਂ ਕਰਦੇ ਆ। ਗਾਇਕੀ ਤਾਂ ਬਸ ਮੈਂ ਕਹੂੰਗਾ ਵੀ ਤਿੰਨ ਚਾਰ ਲੋਕਾਂ ਕੋਲ ਹੀ ਰਹਿ ਗਈ ਆ, ਜਿਨ੍ਹਾਂ ਦੇ ਵਿੱਚੋਂ ਦਿਲਜੀਤ ਇੱਕ ਆ ਵੀ ਜਿਹਦੇ ਗਾਣੇ ਘੱਟੋ ਘੱਟ ਇਹ ਤਾਂ ਕਹਿ ਸਕਦੇ ਆ ਵੀ ਉਹ ਗਾਉਂਦਾ। karan aujla ਦੇ ਵੀ ਗਾਣੇ ਹੁੰਦੇ ਆ ਜਿਹਦੇ ਵਿੱਚ ਉਹ ਗਾਉਂਦਾ, ਪਰ ਜਿਵੇਂ ਕਹਿੰਦੇ ਨੇ ਹਨੇਰੀ ਆ ਜਾਣੀ, ਇਹਨਾਂ ਸਾਰਿਆਂ ਦੇ ਗਾਣੇ ਚੱਲਦੇ ਆ, ਮਿਲੀਅਨਸ ਦੇ ਵਿੱਚ ਵਿਊ ਆਉਂਦੇ, 100-100 ਮਿਲੀਅਨ ਜਾਂਦੇ ਆ, ਬਟ ਇੱਕਦਮ ਨਹੀਂ ਜਾਂਦੇ ਕਿ ਪਹਿਲੇ 2 ਦਿਨਾਂ ਦੇ ਵਿੱਚ ਹੀ 30-32 ਮਿਲੀਅਨ ਹੋ ਗਏ ਹੋਣ। ਉਹ ਚੀਜ਼, ਉਹ ਬੂਸਟ ਮਿਲਣਾ, ਤੋਂ ਇਹ ਗਾਣੇ ਨਾਲ, Barota ਗਾਣੇ ਨਾਲ ਪੰਜਾਬੀ ਇੰਡਸਟਰੀ ਨੂੰ ਇੱਕਦਮ ਨਵਾਂ ਬੂਸਟ ਮਿਲਿਆ, ਜਿਵੇਂ ਵਾਪਸ ਜਾਨ ਆ ਗਈ ਹੋਵੇ ਮਿਊਜ਼ਿਕ ਇੰਡਸਟਰੀ ਦੇ ਵਿੱਚ। ਤੇ ਹੁਣ ਇਹਦੇ ਮੁਕਾਬਲੇ ਦੇ ਵਿੱਚ ਹੋਰ ਕਲਾਕਾਰ ਵੀ ਗਾਣੇ ਗਾਉਣਗੇ, ਇਹਦਾ ਵੀ ਇੰਡਸਟਰੀ ਨੂੰ ਹੀ ਫਾਇਦਾ। ਜਦੋਂ ਇਹ ਗਾਣਾ ਇੰਨਾ ਚੱਲਿਆ, ਲੋਕ ਕਹਿਣਗੇ, ਜੋ ਕੰਪੀਟੀਟਰ ਨੇ ਉਹ ਕਹਿਣਗੇ ਸਾਡਾ ਵੀ ਇੰਨਾ ਚੱਲੇ, ਤਾਂ ਇਹਦਾ ਜਿਹੜਾ ਫਾਇਦਾ ਉਹ ਇੰਡਸਟਰੀ ਨੂੰ ਹੁੰਦਾ। ਸਿੱਧੂ ਵੇਲੇ ਇਹ ਫਾਇਦਾ ਇੰਡਸਟਰੀ ਨੂੰ ਹੋ ਰਿਹਾ ਸੀ। ਸੋ।